ਸਤਿ ਸ਼੍ਰੀ ਅਕਾਲ, ਮੈਂ ਹਾਂ ਰਵਿੰਦਰ ਮੀਤ ਤੇ ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ 24 ਘੰਟੇ ਨੇਤਾ ਜੀ ਦੇ ਨਾਲ। ਤੇ ਅੱਜ ਸਾਡੇ ਨਾਲ ਹੋਣਗੇ ਅਕਾਲੀ ਦਲ ਦੇ ਅਨੰਦਪੁਰ ਸਾਹਿਬ ਤੋਂ ਉਮੀਦਵਾਰ Prem Singh Chandumajra. 40 ਸਾਲ ਦੇ ਸਿਆਸੀ ਤਜਰਬੇ ਦੇ ਵਿੱਚ ਉਹ ਇੱਕ ਵਾਰ ਐਮਐਲਏ ਬਣੇ, ਤਿੰਨ ਵਾਰ ਐਮਪੀ ਬਣੇ ਤੇ ਵੱਡੇ ਵੱਡੇ ਦਿੱਗਜਾਂ ਨੂੰ ਉਹਨਾਂ ਨੇ ਹਰਾਇਆ। ਲੇਕਿਨ ਇਸ ਵਾਰ ਕਿਹੜੇ ਮੁੱਦਿਆਂ ਨੂੰ ਉਹ ਫਰੇਮਵਰਕ ਦੇ ਵਿੱਚ ਲੈ ਕੇ ਆਉਂਦੇ ਨੇ, ਲੋਕਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਵਿਚਰਦੇ ਨੇ, ਕੈਂਪੇਨ ਕਿਸ ਤਰੀਕੇ ਦੇ ਨਾਲ ਕਰਦੇ ਨੇ, ਇਹ ਪੂਰਾ ਕਾਰਵਾ ਤੁਹਾਨੂੰ ਦਿਖਾਵਾਂਗੇ। ਅੱਜ ਅਸੀਂ ਪੂਰਾ ਦਿਨ ਉਹਨਾਂ ਦੇ ਨਾਲ ਬਿਤਾਵਾਂਗੇ। ਮੋਹਾਲੀ ਤੋਂ ਬੰਗਾ ਵੱਲ ਜਾ ਰਹੇ ਹਾਂ ਅਸੀਂ, ਤਾਂ ਰਸਤੇ ਦੇ ਵਿੱਚ ਸਾਨੂੰ ਟਾਈਮ ਮਿਲ ਗਿਆ ਕਿ ਉਹਨਾਂ ਨਾਲ ਗੱਲਬਾਤ ਕਰੀਏ, ਇਸ਼ੂਜ਼ ਨੂੰ ਸਮਝੀਏ, ਅਨੰਦਪੁਰ ਸਾਹਿਬ ਹਲਕੇ ਦੇ ਕੀ ਇਸ਼ੂ ਨੇ। ਗੱਲਬਾਤ ਕਰਦੇ ਹਾਂ Prem Singh Chandumajra ਜੀ ਨਾਲ। ਚੰਦੂਮਾਜਰਾ ਸਾਹਿਬ, ਇੱਕ ਵਾਰ ਐਮਐਲਏ, ਤਿੰਨ ਵਾਰ ਐਮਪੀ ਰਹਿਣ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਮੈਦਾਨ ਦੇ ਵਿੱਚ ਤੁਸੀਂ ਹੈਗੇ ਹੋ। ਮੈਦਾਨ ਦੇ ਵਿੱਚ ਤੁਹਾਡੇ ਸਾਹਮਣੇ ਇਸ ਵਾਰ ਵਿਜੇਂਦਰ ਸਿੰਗਲਾ ਕਾਂਗਰਸ ਦੇ ਵੱਲੋਂ ਉਮੀਦਵਾਰ ਉਹ ਹੈਗੇ ਨੇ। ਕਦੇ ਉਹਨਾਂ ਦੇ ਫਾਦਰ ਸਾਹਿਬ ਨੂੰ ਤੁਸੀਂ ਹਰਾਇਆ ਸੀ, ਅੱਜ ਉਹਨਾਂ ਦੇ ਬੇਟੇ ਵਿਜੇਂਦਰ ਸਿੰਗਲਾ ਤੁਹਾਡੇ ਸਾਹਮਣੇ ਲਗਾਤਾਰ ਪ੍ਰਚਾਰ ਕਰ ਰਹੇ ਨੇ ਉਮੀਦਵਾਰ ਦੇ ਤੌਰ ਤੇ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਮਾਲਵਿੰਦਰ ਸਿੰਘ ਕੰਗ ਨੇ ਤੇ ਸੁਭਾਸ਼ ਸ਼ਰਮਾ ਬੀਜੇਪੀ ਦੇ ਵੱਲੋਂ, ਤੇ ਤੁਹਾਡੇ ਆਪਣੇ ਹੀ ਪੁਰਾਣੇ ਅਲਾਈਅੰਸ ਪਾਰਟਨਰ ਜਸਵੀਰ ਸਿੰਘ ਗੜੀ ਬੀਐਸਪੀ ਦੇ ਉਮੀਦਵਾਰ ਨੇ। ਪੰਜ ਕੋਣੀ ਮੁਕਾਬਲਾ, ਮੁਕਾਬਲੇ ਨੂੰ ਪਹਿਲਾਂ ਦੇਖਦੇ ਕਿਵੇਂ?
ਦੇਖੋ, ਇਤਿਹਾਸਕ ਸੀਟ ਆ ਸ੍ਰੀ ਅਨੰਦਪੁਰ ਸਾਹਿਬ ਦੀ, ਔਰ ਇਸ ਸੀਟ ਤੇ ਜਿਹੜੇ ਤੁਸੀਂ ਮੁਕਾਬਲੇ 'ਚ ਬੰਦਿਆਂ ਦੀ ਗੱਲ ਕੀਤੀ ਆ, ਉਹ ਉਹਨਾਂ ਦਾ ਇਸ ਹਲਕੇ ਨਾਲ ਕੋਈ ਲੇਗਾ ਦੇਗਾ ਹੀ ਨਹੀਂ। ਆਪ ਵਾਲਾ ਉਮੀਦਵਾਰ ਦਾ ਤਾਂ ਪੰਜਾਬ ਨਾਲ ਹੀ ਲੇਗਾ ਦੇਗਾ ਨਹੀਂ, ਕਿਉਂਕਿ ਤੁਹਾਨੂੰ ਪਤਾ ਪੰਜਾਬ ਦੇ ਲੋਕ ਪਹਿਲਾਂ ਹੀ ਅੱਕੇ ਪਏ ਆ, ਸਤਾਏ ਪਏ ਆ ਬਾਹਰਲਿਆਂ ਦੇ ਤੇ ਤੰਗ ਆਏ ਪਏ ਆ ਬਾਹਰਲਿਆਂ ਦੇ। ਅੱਜ ਪੰਜਾਬ ਦੀ ਲੁੱਟ ਤੇ ਬਰਬਾਦੀ ਤਬਾਹੀ ਦਾ ਵੱਡਾ ਕਾਰਨ ਆ ਕਿ ਕਬਜ਼ਾ ਬਾਹਰਲਿਆਂ ਨੇ ਆ ਕੇ ਕਰ ਲਿਆ, ਤੇ ਇਹਨਾਂ ਨੇ ਲਿਆਣ ਕੇ ਲੋਕ ਸਭਾ ਦਾ ਮੈਂਬਰ ਚੌਧਰੀ ਦੇ, ਮਤਲਬ ਚੌਧਰ ਦੇਣ ਲਈ ਮੱਧ ਪ੍ਰਦੇਸ਼ ਤੋਂ ਲਿਆਣ ਕੇ ਖੜਾ ਕਰ ਲਿਆ। ਮਤਲਬ ਇਹ ਤਾਂ ਕਿਸੇ ਕੀਮਤ ਤੇ ਵੀ ਪੰਜਾਬ ਇਹ ਲੋਕ, ਕਿਉਂਕਿ ਪੰਜਾਬ ਦੀ ਫਿਤਰਤ ਆ, ਪੰਜਾਬ ਦੇ ਲੋਕਾਂ ਨੇ ਗੈਰਾਂ ਦੀਆਂ ਪੈੜਾਂ ਪੰਜਾਬ ਦੀ ਖੁਸ਼ਬੂਦਾਰ ਮਿੱਟੀ ਤੇ ਕਦੇ ਪੈਣ ਨਹੀਂ ਦਿੱਤੀਆਂ। 100 ਸਾਲ ਬਾਅਦ ਗੁਲਾਮ ਹੋਇਆ ਸੀ ਇਹ ਖਿੱਤਾ। ਸੋ ਹੁਣ ਇਹ ਆਪ ਵਾਲੇ ਬਾਹਰਲੇ ਬੰਦਿਆਂ ਦੀ ਧੌਂਸ ਜਮਾਉਣਾ ਚਾਹੁੰਦੇ ਨੇ। ਜਿੱਥੇ ਤੱਕ ਕਾਂਗਰਸ ਦਾ ਸਵਾਲ ਆ, ਕਾਂਗਰਸ ਦੇ ਜਿਹੜੇ ਲੀਡਰ ਨੇ, ਵਰਕਰ ਨੇ, ਉਹ ਨਮੋਸ਼ੀ 'ਚ ਨੇ। ਉਹਨਾਂ ਨੂੰ ਮਹਿਸੂਸ ਹੋ ਰਿਹਾ ਵੀ ਚਾਰ ਜ਼ਿਲ੍ਹੇ ਆ ਇਸ ਸੀਟ ਤੇ, ਚਾਰ ਜ਼ਿਲ੍ਹਿਆਂ ਵਿੱਚ ਉਹਨਾਂ ਨੂੰ ਇੱਕ ਕਾਂਗਰਸੀ ਨਹੀਂ ਲੱਭਿਆ, ਇੱਕ ਕਾਂਗਰਸੀ ਯੋਗ ਨਹੀਂ ਸਮਝਿਆ। ਮਤਲਬ ਚਾਰ ਜ਼ਿਲ੍ਹੇ ਟੱਪ ਕੇ ਲਿਆਣ ਕੇ ਸੰਗਰੂਰ ਤੋਂ ਬੰਦਾ ਲਿਆਂਦਾ, ਤੇ ਨਾਲੇ ਉਹ ਤੇ ਵੀ ਸਵਾਲ ਖੜੇ ਹੋ ਰਹੇ ਆ ਵੀ ਜੇ ਤੂੰ ਸੰਗਰੂਰ ਤੋਂ ਚੋਣ ਲੜਿਆ ਸੀ ਤੇ ਉੱਥੇ ਕਿਉਂ ਨਹੀਂ ਖੜਿਆ? ਜੇ ਉੱਥੇ ਕੋਈ ਕੰਮ ਕੀਤਾ ਹੁੰਦਾ, ਉੱਥੇ ਬੰਦਾ ਉੱਥੇ ਹੀ ਚੋਣ ਲੜਦਾ। ਹੁਣ ਮੈਂ ਇੱਥੇ, ਮੈਂ ਜਿੱਤਿਆ ਵੀ, ਮੈਂ ਹਾਰਿਆ ਵੀ, ਮੈਂ ਇੱਥੇ ਹੀ ਰਿਹਾ। ਤੁਸੀਂ ਕਹਿੰਦੇ ਚੋਣ ਆ, ਅਸੀਂ ਤਾਂ 24 ਘੰਟੇ ਮਤਲਬ ਮੈਦਾਨ 'ਚ ਹੀ ਰਹਿੰਦੇ ਹਾਂ। ਅਸੀਂ ਇਹ ਨਹੀਂ ਆ ਵੀ ਚੋਣ ਅੱਜ ਤਾਂ ਮੈਦਾਨ 'ਚ ਆਏ ਹਾਂ, ਬਿਨਾਂ ਚੋਣ ਤੋਂ ਵੀ ਮੈਦਾਨ 'ਚ ਹੀ ਰਹਿੰਦੇ ਹਾਂ। NSA ਦੀ ਗੱਲ ਆ, ਹੁਣ ਆਹ ਚੀਕਾਂ ਨਿਕਲੀਆਂ ਸੀ 21 ਦਿਨਾਂ 'ਚ ਕੇਜਰੀਵਾਲ ਦੀਆਂ, ਤੇ NSA Tohra ਸਾਹਿਬ ਤੇ ਬਾਦਲ ਸਾਹਿਬ ਤੋਂ ਬਾਅਦ ਮੇਰੇ ਤੇ NSA ਦੋ ਵਾਰੀ ਲੱਗਿਆ।
ਕਿੰਨਾ ਟਾਈਮ ਜੇਲ੍ਹ 'ਚ ਰਹੇ ਹੋ ਤੁਸੀਂ?
ਮੇਰਾ ਖਿਆਲ ਆ ਘੱਟੋ ਘੱਟ ਵੀ ਮੇਰੀ ਜੇਲ੍ਹ 6-7 ਸਾਲ ਦੀ ਹੋਣੀ। ਹਾਂ ਹਾਂ, 21 ਮਹੀਨੇ ਦਾ ਉਹੀ ਹੋ ਗਈ।
ਅੱਛਾ, ਬੜਾ ਲੰਬਾ ਟਾਈਮ ਹੈ। ਅੱਜ ਕੱਲ ਤਾਂ ਪੋਲੀਟੀਸ਼ੀਅਨ ਜਾਂਦੇ ਨੇ, 2 ਹਫ਼ਤਿਆਂ ਬਾਅਦ ਸੁਪਰੀਮ ਕੋਰਟ ਤੱਕ ਕੇਸ ਪਹੁੰਚ ਜਾਂਦੇ ਨੇ।
ਹਾਂ, ਤੇ ਹੁਣ ਤਾਂ ਜਦ ਭੱਜ ਲੈਂਦੇ ਹਾਂ, ਅਸੀਂ ਕਦੇ ਰਿਹਾਈ ਲਈ ਨਹੀਂ।
ਹੂੰ ਹੂੰ
NS 21 ਮਹੀਨੇ ਤਾਂ ਮੈਂ ਮਿੱਸਾ 'ਚ ਰਿਹਾ, ਪਰ ਸਖਤ ਕਾਨੂੰਨਾਂ 'ਚ ਰਿਹਾ ਹਮੇਸ਼ਾ ਮੈਂ।
ਹੂੰ
ਤੇ ਜਦੋਂ NSA ਮੇਰਾ ਤੋੜਤਾ ਬੋਰਡ ਨੇ, ਤੇ 15 ਦਿਨ ਮੈਂ ਬਾਹਰ ਫੇਰ ਲੋਕਾਂ 'ਚ ਗਿਆ, ਨਹੀਂ ਤਾਂ ਲੋਕ ਘਰੇ ਬਹਿ ਜਾਂਦੇ ਆ ਕੇ।
ਹੂੰ ਹੂੰ। ਅੱਛਾ,
ਤੇ 15 ਦਿਨਾਂ ਬਾਅਦ ਮੇਰੇ ਤੇ ਦੁਬਾਰਾ ਫੇਰ ਲਾਤਾ।
ਪੰਗੇ ਲੈਣਾ ਫੇਰ ਵੀ ਨਹੀਂ ਹਟਦੇ, ਕਿਉਂਕਿ ਲੋਕ ਲੋਕ ਹਿੱਤ ਦੀ ਗੱਲ ਕਰਦੇ।
ਹਾਂ, ਲੋਕਾਂ ਦੇ ਕੁਦਰਤੀ ਇੱਕ ਸ਼ੌਂਕ ਵੀ ਹੈ, ਇੱਕ ਮਨ ਦੀ ਇੱਕ ਇੱਛਾ ਵੀ ਲੋਕਾਂ ਦੇ ਵਿੱਚ ਜਾਣਾ, ਲੋਕਾਂ ਦੀ ਗੱਲ ਕਰਨੀ, ਜ਼ਬਰ ਅਨਿਆਂ ਤੇ ਅਤਿਆਚਾਰ ਦੇ ਵਿਰੁੱਧ ਲੜਨਾ ਜ਼ਿੰਦਗੀ ਦਾ ਇੱਕ ਸ਼ੌਂਕ ਆ।
ਹੂੰ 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 ਹੂੰ
ਸੋ ਇਸ ਲਈ ਇਨਸਾਫ ਦੇਣ ਲਈ ਅਸੀਂ ਜੂਝਦੇ ਹਾਂ।
ਹੂੰ
ਤੇ ਮੈਂਬਰ ਪਾਰਲੀਮੈਂਟ ਬਣ ਕੇ ਵੀ ਤੁਸੀਂ ਦੇਖਿਆ ਹੋਣਾ ਵੀ ਜੋ ਕੰਮ ਮੈਂ ਕਰਾਏ ਆ, ਅੱਜ ਤੱਕ ਨਹੀਂ ਕਿਸੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਅੱਜ ਤੱਕ ਕਿਸੇ ਨੇ ਸਤਿਕਾਰ ਨਹੀਂ ਸੀ ਲੋਕ ਸਭਾ 'ਚ ਭੇਟ ਕਰਾਇਆ।
ਹੂੰ ਹੂੰ। ਮੈਂ ਉਦੋਂ ਵੇਖਦਾ ਹੁੰਦਾ ਸੀ ਕਿ 2 ਮਿੰਟ ਦਾ ਮੌਨ ਤੱਕ ਰਖਾਇਆ ਤੁਸੀਂ ਪਾਰਲੀਮੈਂਟ ਦੇ ਵਿੱਚ, ਬੜਾ ਇਸ਼ੂ ਹਾਈਲਾਈਟ ਹੋਇਆ।
ਪਹਿਲੀ ਵਾਰੀ ਤੁਸੀਂ ਦੇਖਿਆ ਹੀ ਹੋਣਾ ਵੀ ਮੈਡਮ ਸਪੀਕਰ ਨੇ ਕਿਹਾ ਵੀ ਐਡਾ ਲੋਕ ਰੌਲਾ ਪਾ ਰਹੇ ਸੀ।
ਹੂੰ ਹੂੰ
ਜਦੋਂ ਮੈਂ ਉੱਠਿਆ, ਮੈਡਮ ਕਹਿਣ ਲੱਗੇ ਸਪੀਕਰ ਵੀ ਬੜਾ ਇੰਪੋਰਟੈਂਟ ਇਸ਼ੂ ਚੰਦੂਮਾਜਰਾ ਜੀ ਉਠਾ ਰਹੇ ਨੇ।
ਹੂੰ
ਤੇ ਮੈਂ ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਗੱਲ ਕੀਤੀ, ਲੋਕ ਰੋਣ ਲੱਗ ਗਏ। 30-35 MP ਮੇਰੇ ਕੋਲ ਆ ਗਏ ਸੈਂਟਰ ਹਾਲ 'ਚ, ਕਹਿੰਦੇ ਸੱਚੀ ਮੁੱਚੀ ਜਿਉਂਦੇ ਬੱਚੇ ਦੀਵਾਰਾਂ 'ਚ ਚਿਣਤੇ ਸੀ।
ਹੂੰ
ਮਤਲਬ ਮੈਂ ਸੋਚਿਆ ਵੀ ਦੇਖੋ ਹੁਕਮਰਾਨਾਂ ਨੂੰ ਅੱਜ ਤੱਕ ਨਹੀਂ ਪਤਾ ਵੀ ਇਹ ਸਾਡੇ ਇਤਿਹਾਸ ਦਾ ਕਿੱਡੀ ਵੱਡੀ ਸ਼ਹਾਦਤ ਆ।
ਹੂੰ ਹੂੰ। ਕਿੱਡੀ ਵੱਡੀ ਸ਼ਹਾਦਤ ਹੈ, ਕਿੱਡਾ ਸ਼ਾਨਾ ਇਤਿਹਾਸ।
ਸੋ ਮੇਰਾ ਸ਼ਹੀਦ ਊਧਮ ਸਿੰਘ ਦਾ ਬੁੱਤ ਜਲਿਆਂ ਵਾਲੇ ਬਾਗ ਦੇ ਗੇਟ ਤੇ ਮੈਂ ਲਵਾਇਆ ਰਾਜਨਾਥ ਜੀ ਨੂੰ ਲਿਜਾ ਕੇ।
ਹੂੰ
ਦੇਖੋ, ਇੱਕੋ ਇੱਕ ਹਲਕਾ ਜਿੱਥੇ ਮੋਹਾਲੀ ਤੋਂ ਲੈ ਕੇ ਨੰਗਲ ਤੱਕ 27-28 ਅੰਡਰ ਰੇਲਵੇ ਬ੍ਰਿਜ ਬਣੇ ਆ।
ਹੂੰ ਹੂੰ
ਆਹ ਪਰਿਵਾਰ ਵਿਛੋੜੇ ਵਾਲਾ ਜਿਹੜਾ 1 ਕਰੋੜ ਰੁਪਈਆ ਲੈ ਕੇ ਮੱਕੜ ਸਾਹਿਬ ਪ੍ਰਧਾਨ ਹੁੰਦੇ ਸੀ SGPC ਦੇ, ਜਮ੍ਹਾਂ ਕਰਾਉਣ ਵਾਸਤੇ ਲਿਜਾ ਰਹੇ ਸੀ।
ਹੂੰ ਹੂੰ।
ਮੈਂ ਕਿਹਾ ਅਟੈਚੀ 'ਚ ਕੀ ਆ? ਕਹਿੰਦੇ ਜੀ ਰੇਲਵੇ ਜਮ੍ਹਾਂ ਕਰਾਉਣਾ, ਪੁਲ ਬਣਾਉਣਾ। ਮੈਂ ਕਿਹਾ ਮੈਂ MP ਹਾਂ, ਤੁਸੀਂ ਗੁਰੂ ਦੀ ਗੋਲਕ ਦਾ ਪੈਸਾ ਗੁਰੂ ਦੀ ਗੋਲਕ 'ਚ ਰੱਖੋ, ਮੈਂ ਪੁਲ ਬਣਵਾ ਕੇ ਦਊਂਗਾ।
ਅੱਛਾ।
ਮਹੀਨੇ 'ਚ ਮੈਂ ਪਾਸ ਕਰਾ ਕੇ ਉਹ ਪੁਲ ਬਣਵਾਇਆ।
ਹੂੰ
ਮਤਲਬ 3 ਘੰਟੇ ਆ ਜਿਹੜੀ ਸੜਕ ਤੇ ਆਪਾਂ ਜਾ ਰਹੇ ਹਾਂ, ਚੰਡੀਗੜ੍ਹ ਤੋਂ ਜਲੰਧਰ ਦਾ 3 ਘੰਟੇ ਲੱਗਦੇ ਸੀ, ਹੁਣ 1.5 ਘੰਟੇ 'ਚ ਆ ਜਾਂਦੇ ਆ।
ਹੂੰ। ਤਿੰਨ, ਹਾਂ। ਹੂੰ
ਆਹ ਹਾਈਵੇ ਕਿੰਨਾ ਟੌਪ ਦਾ ਬਣਾਇਆ। ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਨੂੰ ਟ੍ਰੇਨ ਚਲਾਈ, ਹਜੂਰ ਸਾਹਿਬ ਤੇ ਪਟਨਾ ਸਾਹਿਬ ਨੂੰ ਜਹਾਜ਼ ਚਲਾਏ, ਮਤਲਬ ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ ਵਾਲਾ ਬਣਾਇਆ, ਨਾਲ ਕਾਰਗੋ ਟਰਮੀਨਲ ਵੀ ਪਾਸ ਕਰਾਇਆ ਸੀ।
ਹੂੰ ਹੂੰ ਹੂੰ
ਕਾਰਗੋ ਟਰਮੀਨਲ ਦੀ ਵਿਵਸਥਾ ਬਣੀ ਹੋਈ ਆ, ਪਰ 5 ਸਾਲਾਂ 'ਚ ਕਿਸੇ ਨੇ ਚਲਾਇਆ ਹੀ ਨਹੀਂ।
ਹੂੰ ਹੂੰ ਹੂੰ
ਮੈਨੂੰ ਲੋਕਾਂ ਨੇ ਮੌਕਾ ਦਿੱਤਾ ਤੇ ਕਾਰਗੋ ਟਰਮੀਨਲ ਚੱਲਦਾ ਕਰਾਂਗੇ। ਇੱਥੋਂ ਦੁੱਧ, ਆਂਡੇ, ਮੀਟ, ਸਬਜ਼ੀਆਂ, ਫਲ ਫੁੱਲ ਬਾਹਰ ਜਾਣਗੇ, ਕਿੰਨਾ ਬੱਚਿਆਂ ਨੂੰ ਕੰਮ ਮਿਲੂਗਾ। ਕਿ ਵਾਹਗਾ ਤੇ ਹੁਸੈਨੀ ਵਾਲਾ ਬਾਰਡਰ, ਇਹ ਸਾਡੀ ਪਾਰਟੀ ਦੇ ਮੈਨੀਫੈਸਟੋ 'ਚ ਵੀ ਅਸੀਂ ਕੀਤਾ ਔਰ ਮੇਰਾ ਆਪਣਾ ਵੀ ਇਹ ਟਾਰਗੇਟ ਸੀ, ਕਿਉਂਕਿ ਮੈਂਬਰ ਹਾਂ ਮੈਂ ਮੈਨੀਫੈਸਟੋ ਕਮੇਟੀ ਦਾ, ਵੀ ਇਹ ਖਿੱਤਾ ਬਚੇਗਾ ਹੀ ਤਾਂ, ਕਿਉਂਕਿ ਬੰਦਰਗਾਹ ਹੈ ਨਹੀਂ ਇੱਥੇ ਤੇ ਪੰਜਾਬ ਵਿੱਚ ਇੰਡਸਟਰੀ ਸਰਹੱਦ ਹੋਣ ਕਰਕੇ ਲੱਗਦੀ ਨਹੀਂ ਤੇ ਪੰਜਾਬ ਦੇ ਰਿਸੋਰਸਸ ਕੋਈ ਹੋਰ ਹੈ ਹੀ ਨਹੀਂ। ਤੇ ਜੇ ਪੰਜਾਬ ਨੂੰ ਡਿਵੈਲਪ ਕਰਨਾ ਤਾਂ ਟਿੱਲ ਦਾ ਜ਼ੋਰ ਲਾ ਕੇ ਇਹ ਜਿਹੜਾ ਸੜਕ ਰਾਹੀਂ ਵਪਾਰ ਦਾ ਖਿਲਾਉਣਾ, ਇਹ ਸਾਡੇ ਲਈ ਸਭ ਤੋਂ ਵੱਡੀ ਲੋੜ ਆ।
ਇਹ ਸਵਾਲ ਬਹੁਤ ਇੰਪੋਰਟੈਂਟ ਹੈ ਤੇ ਇਹ ਗੱਲਬਾਤ ਜਿਹੜੀ ਤੁਸੀਂ ਕਰ ਰਹੇ ਹੋ, ਚਲੋ ਆਪਾਂ ਇਸ ਤੇ ਵੀ ਆ ਜਾਂਦੇ ਹਾਂ। ਮੈਨੀਫੈਸਟੋ ਦੀ ਗੱਲ ਤੁਸੀਂ ਕੀਤੀ ਹੈ, ਮੈਨੀਫੈਸਟੋ ਦੇ ਵਿੱਚ ਕੱਲੀ ਅਕਾਲੀ ਦਲ ਪਾਰਟੀ ਹੈ ਜਿਹੜੀ ਪਾਣੀਆਂ ਦੀ ਗੱਲ ਕਰ ਰਹੀ ਹੈ, ਜਿਹੜੀ ਚੰਡੀਗੜ੍ਹ ਦੀ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲਬਾਤ ਕਰ ਰਹੀ ਹੈ, ਵਪਾਰ ਖੋਲ੍ਹਣ ਦੀ ਗੱਲਬਾਤ ਕਰ ਰਹੀ ਹੈ। ਹੋਰ ਕੋਈ ਪਾਰਟੀ ਗੱਲਬਾਤ ਕਰਨ ਤੋਂ ਡਰ ਕਿਉਂ ਰਹੀ ਹੈ, ਕਤਰਾ ਕਿਉਂ ਰਹੀ ਹੈ? ਬਾਕੀ ਤਾਂ ਚਲੋ ਨੈਸ਼ਨਲ ਪਾਰਟੀ ਹੈ, ਉਹਨਾਂ ਨੂੰ ਐ ਵੀ ਪੰਜਾਬ ਦੇ ਵਿੱਚ ਅਗਰ ਕੋਈ ਵਾਅਦਾ ਕਰ ਲਿਆ ਸੀ ਪਾਣੀ ਹਰਿਆਣੇ ਨੂੰ ਦੇਵਾਂਗੇ ਤਾਂ ਫਸ ਜਾਂਗੇ, ਜੇ ਚੰਡੀਗੜ੍ਹ ਦਾ ਵਾਅਦਾ ਕਰ ਲਿਆ ਸੀ ਪੰਜਾਬ ਨੂੰ ਦੇਵਾਂਗੇ ਤਾਂ ਫਸ ਜਾਂਗੇ ਹਰਿਆਣੇ ਦੇ ਵਿੱਚ। ਤਾਂ ਇਸ ਤਰੀਕੇ ਨਾਲ ਡਰ ਡਰ ਕੇ ਚੱਲ ਰਹੀ ਹੈ। ਕੱਲੀ ਅਕਾਲੀ ਦਲ ਹੀ ਹੈ ਜਿਹੜਾ ਖੁੱਲ੍ਹ ਕੇ ਸਟੈਂਡ ਲੈ ਰਹੀ, ਤੁਹਾਨੂੰ ਲੱਗਦਾ ਇਸ ਚੀਜ਼?
ਤੁਸੀਂ ਬਹੁਤ ਵਧੀਆ ਗੱਲ ਕੀਤੀ ਆ। ਦੇਖੋ, ਅਸਲੀ ਗੱਲ ਆ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਪਾਰਟੀ ਆ ਜਿਹੜੀ ਪੰਜਾਬ 'ਚ ਜੰਮੀ ਪਲੀ ਤੇ ਉਹਨੂੰ ਪੰਜਾਬ ਦਾ ਹੀ ਹੇਜ ਆ, ਪੰਜਾਬ ਦਾ ਹੀ ਦਰਦ ਆ, ਪੰਜਾਬ ਨਾਲ ਹੀ ਮੋਹ ਆ। ਜਿਹੜੀਆਂ ਬਾਕੀ ਪਾਰਟੀਆਂ ਉਹਨਾਂ ਦੀਆਂ ਤਾਰਾਂ ਦਿੱਲੀ 'ਚ ਨੇ, ਉਹ ਤਾਂ ਜਦੇ ਲਗਾਮ ਖਿੱਚ ਦਿੰਦੇ ਨੇ। ਉਹਨਾਂ ਦਾ ਪੰਜਾਬ ਨੂੰ ਤਾਂ ਬਲਕਿ ਬਰਬਾਦ ਤੇ ਤਬਾਹ ਕਰਨ, ਪੰਜਾਬ ਦੀ ਤਾਂ ਉਹ ਇਹ ਸੋਚਦੇ ਆ, ਉੱਥੇ ਅਸੀਂ ਤਾਂ ਰਹੇ ਆ ਨਾ, ਉਹ ਤਾਂ ਇਹ ਕਹਿੰਦੇ ਪੰਜਾਬ ਦੀ ਆਕੜ ਕੱਢਣੀ ਆ। ਆਹ ਸ਼ੰਭੂ ਤੇ ਖਨੌਰੀ 'ਚ ਆਹੀ ਕੁਝ ਹੋਇਆ। ਬੜੀ ਦੇਰ ਦੇ ਉਹ ਤਾਕ ਦੇ ਵਿੱਚ ਸੀ ਵੀ ਇਹਨਾਂ ਦੀ ਆਕੜ ਕਦੋਂ ਕੱਢੀਏ, ਸਾਨੂੰ ਘਰੇ ਆ ਕੇ ਕੁੱਟ ਗਏ। ਕਦੇ ਹਿੰਮਤ ਪਈ ਸੀ ਕਿਸੇ ਨੂੰ ਪੰਜਾਬੀਆਂ ਦੀ ਬੇਇੱਜ਼ਤੀ ਕਰਨ ਦੀ? ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਨੇ ਮਤਲਬ ਪਰਚਾ ਤੱਕ ਨਹੀਂ ਦਰਜ ਕਰਾਇਆ, ਦਿੱਲੀ ਨੇ ਡਰਾ ਲਿਆ ਵੀ ਤੇਰੇ ਨਾਲ ਕੇਜਰੀਵਾਲ ਹੀ ਕਰਾਂਗੇ। ਪਾਣੀ ਦਾ ਬੜਾ ਵੱਡਾ ਸੰਕਟ ਆ। ਇਹ ਲੋਕ ਤਾਂ ਪਾਣੀ ਲੁੱਟ ਕੇ ਲੈ ਗਏ, ਹੁਣ ਲੁੱਟਣ ਵਾਲਾ ਕਿਵੇਂ ਪਾਣੀ ਦੀ? ਹੁਣ ਕਾਂਗਰਸੀ ਕਿਹੜੇ ਮੂੰਹ ਨਾਲ ਕਹਿਣਗੇ ਅਸੀਂ ਪਾਣੀ ਦੇ ਰਾਖੇ ਆ? ਕੇਜਰੀਵਾਲ ਪੰਜਾਬ ਆਉਂਦਾ ਕਹਿੰਦਾ ਪੰਜਾਬ ਦਾ ਪਾਣੀ ਆ, ਹਰਿਆਣੇ ਕਹਿੰਦਾ ਪੰਜਾਬ ਕੀ ਲੱਗਦਾ, ਦਿੱਲੀ ਕਹਿੰਦਾ ਹਰਿਆਣਾ ਤੇ ਪੰਜਾਬ ਕੀ ਲੱਗਦੇ ਆ। ਤੇ ਅਕਾਲੀ ਨੇ ਜਿਹੜੇ ਕਹਿੰਦੇ ਪੰਜਾਬ ਦੇ ਪਾਣੀ ਤੇ ਪੰਜਾਬ ਦਾ ਹੱਕ ਆ। ਤੇ ਨਾਲ ਅਸੀਂ ਨਾ ਜਿਹੜੀ ਮੈਂ ਇੱਕ ਤੁਸੀਂ ਯਾਦ ਕਰਾਤੀ ਪਾਣੀ ਬਾਰੇ, ਮੇਰੀ ਇੱਕ ਪ੍ਰਪੋਜ਼ਲ ਆ। ਗਡਕਰੀ ਸਾਹਿਬ ਮੈਨੂੰ ਮਿਲੇ ਇੱਕ ਵਾਰੀ, ਉਹਨਾਂ ਦਾ ਜਹਾਜ਼ ਖਰਾਬ ਹੋ ਗਿਆ, ਯੂਰਪ ਦੀ ਪਲਾਨ ਆ ਉਹ ਵੀ ਪਹਾੜਾਂ ਦੇ ਵਿੱਚ ਪਾਣੀ ਰੋਕ ਕੇ ਜਿਹੜਾ ਬਾਰਿਸ਼ਾਂ ਦਾ ਪਾਣੀ ਆ, ਅਸੀਂ ਪਾਈਪਾਂ ਰਾਹੀਂ ਵੱਡੇ ਡਾਏ ਦੀਆਂ ਪਾਈਪਾਂ ਪਾ ਕੇ ਮੈਦਾਨੀ ਖੇਤਰ 'ਚ ਲਿਆਈਏ ਤਾਂ ਅਸੀਂ ਬਚਾਂਗੇ, ਨਹੀਂ ਪੰਜਾਬ ਬਚ ਨਹੀਂ ਸਕਣਾ। ਔਰ ਲੋਕਾਂ ਨੇ ਹੁਣ ਮੌਕਾ ਦਿੱਤਾ। ਮੈਂ ਸਭ ਤੋਂ ਪਹਿਲਾ ਕੰਮ ਵਰਲਡ ਬੈਂਕ ਦਾ ਪ੍ਰੋਜੈਕਟ ਆ ਇਹ, ਵਰਲਡ ਬੈਂਕ ਤੋਂ ਹੀ ਪੈਸਾ ਜਾਣਾ, ਇੰਡੀਆ ਦੀ ਦੁਆਨੀ ਨਹੀਂ ਲੱਗਣੀ। ਅਸੀਂ ਉਹ ਪਾਣੀ ਮਤਲਬ ਰੋਕ ਕੇ ਬਾਰਿਸ਼ਾਂ ਦਾ ਜਿਹੜਾ 67% ਵੇਸਟ ਹੁੰਦਾ, ਦੇਖੋ ਇੱਥੋਂ ਜ਼ਮੀਨਾਂ ਹਟਾਉਂਦਾ, ਦਰਖਤ ਹਟਾਉਂਦਾ, ਪਸ਼ੂ ਹਟਾ ਲੈ ਜਾਂਦਾ, ਫਸਲਾਂ ਹਟਾ ਲੈਂਦਾ, ਘਰ ਹਟਾ ਲੈਂਦਾ, ਅੱਗੇ ਜਾ ਕੇ ਪਾਣੀ ਸੂਰਤਗੜ੍ਹ ਕੋ ਪਾਣੀਓ ਪਾਣੀ ਫਿਰਦਾ। ਮਤਲਬ ਇੱਥੇ ਅਸੀਂ ਬਾਅਦ ਚ ਤੁਪਕੇ ਨੂੰ ਪਾਣੀ ਦੇ ਤੁਪਕੇ ਤੁਪਕੇ ਤਰਸਦੇ ਹਾਂ, ਡੂੰਘਾ ਹੋ ਗਿਆ ਟਿਊਬਵੈੱਲ।
ਤਰਸਦੇ ਰਹਿੰਦੇ ਹਾਂ।
ਤੇ ਅਸੀਂ ਉਹ ਬਾਰਿਸ਼ਾਂ ਦਾ ਪਾਣੀ ਜੇ ਰੋਕ ਕੇ ਪਾਈਪਾਂ ਰਾਹੀਂ ਪਹਾੜਾਂ ਚੋਂ ਲਿਆਣ ਕੇ ਮੈਦਾਨੀ ਇਲਾਕੇ ਵਿੱਚ ਲਿਆਈਏ ਤਾਂ ਹੀ ਬਚਾਂਗੇ, ਨਹੀਂ ਬਚ ਨਹੀਂ ਸਕਦੇ। ਪੈਸਾ ਇੰਡੀਆ ਦਾ ਇੱਕ ਨਹੀਂ ਲੱਗਣਾ। ਇਹ ਗੱਲਾਂ ਅਸੀਂ ਉਹ ਸੋਚ ਸਕਦੇ ਹਾਂ। ਇਹ ਤਾਂ ਕੇਂਦਰ ਤੋਂ ਆਪਣਾ ਪੈਸਾ ਕੇਂਦਰ ਤੋਂ ਨਹੀਂ ਲਿਆ ਸਕੇ 2 ਸਾਲਾਂ 'ਚ।
ਵੱਡੇ ਬਾਦਲ ਸਾਹਿਬ ਲਈ ਤਾਂ ਮਸ਼ਹੂਰ ਗੱਲ ਸੀਗੀ ਵੀ ਉਹਨਾਂ ਨੇ ਜਾ ਕੇ ਦਿੱਲੀ ਪ੍ਰਧਾਨ ਮੰਤਰੀ ਦੇ ਆਫਿਸ ਜਾਂ ਫਿਰ ਹੋਮ ਮਿਨਿਸਟਰ ਦੇ ਆਫਿਸ 'ਚ ਬਹਿ ਜਾਣਾ, ਕੋਈ ਨਾ ਕੋਈ ਪੈਕੇਜ ਲੈ ਕੇ ਹੀ ਮੁੜਦੇ ਸੀ, ਫਿਰ ਖਾਲੀ ਆਉਂਦੇ ਨਹੀਂ ਸੀ ਉਹ।
ਕਿਉਂਕਿ ਬਾਦਲ ਸਾਹਿਬ ਨੂੰ ਪੰਜਾਬ ਦਾ ਦਰਦ ਸੀ। ਆਹ ਜਿਹੜਾ ਪੰਜਾਬ ਆ, ਇਸ ਪੰਜਾਬ ਨੂੰ ਬਣਾਉਣ ਦੇ ਵਿੱਚ, ਇੱਥੇ ਤੱਕ ਪਹੁੰਚਾਉਣ ਦੇ ਵਿੱਚ, ਚਲਾਉਣ ਦੇ ਵਿੱਚ ਅਕਾਲੀਆਂ ਦੀ ਰੋਲ ਆ। ਜਿੰਨੀਆਂ ਲਿੰਕ ਰੋਡ ਦਾ ਪ੍ਰੋਜੈਕਟ ਅਕਾਲੀ ਲੈ ਕੇ ਆਏ, ਪਿੰਡਾਂ 'ਚ ਬਿਜਲੀ ਲਿਆਉਣ ਦਾ ਪ੍ਰੋਜੈਕਟ ਅਕਾਲੀ ਲੈ ਕੇ ਆਏ, ਪਾਵਰ ਜਨਰੇਸ਼ਨ ਜਿੰਨੀ ਬਿਜਲੀ ਆ ਪੰਜਾਬ 'ਚ, ਹਾਈਡਲ, ਸੋਲਰ, ਜਿੰਨੀ ਵੀ ਥਰਮਲ, ਸਭ ਅਕਾਲੀਆਂ ਦੀ ਬਦੌਲਤ ਆ। ਕਿਸੇ ਹੋਰ ਨੇ ਤਾਂ 1 ਮੈਗਾਵਾਟ ਬਿਜਲੀ ਜਨਰੇਟ ਨਹੀਂ ਕੀਤੀ।
ਮੈਂ ਕੱਲ ਪੂਰਾ ਇਹ ਹਲਕਾ ਘੁੰਮ ਰਿਹਾ ਸੀਗਾ, ਸਾਰਾ ਹਲਕਾ ਘੁੰਮਿਆ। ਵੱਡੀ ਸਮੱਸਿਆ ਇਹ ਹੈਗੀ ਕਿ 5-5 ਘੰਟੇ ਬਿਜਲੀ ਦੇ ਕੱਟ ਲੱਗ ਰਹੇ ਆ ਅੱਜ ਦੀ ਡੇਟ 'ਚ। ਦਾਅਵੇ ਤਾਂ ਇਹ ਕੀਤੇ ਜਾਂਦੇ ਕਿ ਅਸੀਂ ਥਰਮਲ ਖਰੀਦ ਲਿਆ, ਲੇਕਿਨ ਜਿਹੜੀ ਮੁੱਢਲੀ ਜ਼ਰੂਰਤ ਹੈ ਲੋਕਾਂ ਦੀ ਪਾਣੀ ਦਾ, ਮੋਹਾਲੀ 'ਚ ਤੁਸੀਂ ਦੇਖ ਲਓ, ਬਲੌਂਗੀ ਦੇ ਵਿੱਚ ਕਹਿੰਦੇ 72 ਘੰਟੇ ਹੋ ਗਏ ਪਾਣੀ ਤੱਕ ਨਹੀਂ ਆਇਆ। ਇਹ ਇਸ਼ੂ ਜੇ ਹੱਲ ਸਰਕਾਰ ਨਹੀਂ ਕਰਾਈ, ਲੱਗਦਾ ਕਿ ਇਹਦਾ ਨੁਕਸਾਨ ਸਰਕਾਰ ਨੂੰ ਇਹਨਾਂ ਇਲੈਕਸ਼ਨਾਂ ਦੇ ਵਿੱਚ ਹੋਏਗਾ ਜ਼ਰੂਰ।
ਦੇਖੋ, ਇਹਦੇ ਤਾਂ ਦੋ ਰਾਵਾਂ ਹੀ ਨਹੀਂ, ਲੋਕ ਸਤਾਏ ਪਏ ਨੇ, ਤੰਗ ਆਏ ਪਏ ਨੇ। ਸਰਕਾਰ ਦੀਆਂ ਆਪਹੁਦਰੀਆਂ ਕਹਿ ਲਓ, ਨਲਾਇਕੀਆਂ ਕਹਿ ਲਓ, ਅਣਜਾਣਤਾ ਕਹਿ ਲਓ, ਕੱਚਪਣਾ ਕਹਿ ਲਓ, ਮਤਲਬ ਇਹਨਾਂ ਦੇ ਤਾਂ ਬਿਜਲੀ ਬੋਰਡ ਪਾਵਰਕਾਮ ਜਿਹੜਾ ਉਹ ਤਾਂ ਕਲੈਪਸ ਹੋਣ ਦੇ ਕੰਢੇ ਤੇ ਆ। ਇਸੇ ਕਰਕੇ ਤਾਂ ਕੱਟ ਲੱਗ ਰਹੇ ਨੇ ਲੰਮੇ ਆ। ਹੁਣ ਹੋਰ ਅੱਗੇ ਗਰਮੀ ਦੇ ਵਿੱਚ ਹੁਣ ਅੱਗੇ ਲੱਗਦਾ ਵੀ ਝੋਨੇ ਵਾਸਤੇ ਬਿਜਲੀ ਕਿੱਧਰੋਂ ਲਿਆਉਣਗੇ ਇਹ। ਇਹਨਾਂ ਕੋਲ ਨਾ ਤਾਂ ਮਤਲਬ ਕੋਈ ਫੰਡ ਜਨਰੇਟ ਕਰ ਸਕੇ ਆ, ਮੈਂ ਕਿਸੇ ਤਰ੍ਹਾਂ ਵੀ ਇਹਨਾਂ ਨੇ ਕੋਸ਼ਿਸ਼ ਨਹੀਂ ਕੀਤੀ ਕਿ ਜਿਹੜੇ ਸਿਸਟਮ ਨੂੰ ਡਿਵੈਲਪ ਕਰ ਸਕਣ, ਪ੍ਰੋਟੈਕਟ ਕਰ ਸਕਣ। ਇਹ ਤਾਂ ਇਸ਼ੋ ਇਸ਼ਰਤ ਜਾਂ ਕੇਜਰੀਵਾਲ ਨੂੰ ਜਹਾਜ਼ ਤੇ ਗੇੜੇ ਘੁਮਾਉਣ 'ਚ ਹੀ ਲੱਗੇ ਰਹੇ।
ਮੈਂ ਬੜੇ ਸਾਰੇ ਵਪਾਰੀਆਂ ਦੇ ਨਾਲ, ਬੜੇ ਸਾਰੇ ਦੁਕਾਨਦਾਰ ਯੂਨੀਅਨ ਦੇ ਨਾਲ ਗੱਲਬਾਤ ਕਰ ਰਿਹਾ ਸੀ। ਉਹਨਾਂ ਨੇ ਕਿਹਾ ਵੀ ਅਸੀਂ ਬੋਲ ਤਾਂ ਸਕਦੇ ਨਹੀਂ, ਪਰ ਸਾਡਾ ਇਸ਼ੂ ਚੱਕ ਦਿਓ। ਕਹਿੰਦੇ ਜੇ ਸਾਡੇ ਥੋੜੀ ਜਿਹੀ 2-4 ਬੰਦਿਆਂ ਦੀ ਲਾਈਨ ਲੱਗ ਜਾਂਦੀ ਹੈ ਨਾ, ਕਹਿੰਦੇ ਗਾਹਕਾਂ ਦੀ, ਤੇ ਸਾਨੂੰ ਫਿਰੌਤੀਆਂ ਦੇ ਕਾਲ ਆਉਣ ਲੱਗ ਜਾਂਦੇ ਆ, ਤੇ ਅਸੀਂ ਡਰਦੇ ਦੱਸਦੇ ਵੀ ਨਹੀਂਗੇ ਵੀ ਸਾਨੂੰ ਕਾਲ ਆਈ ਹੈ, ਪਤਾ ਨਹੀਂ ਸਾਡੀ ਸੁਰੱਖਿਆ ਹੋਣੀ ਹੈ ਕਿ ਨਹੀਂ ਹੋਣੀ, ਅਸੀਂ ਤਾਂ ਇੱਥੇ ਹੀ ਰਹਿਣਾ। ਇਹੋ ਜਿਹਾ ਹਾਲ ਪੰਜਾਬ 'ਚ ਤਾਂ ਕਦੇ ਸੋਚਿਆ ਨਹੀਂ ਗਿਆ ਸੀ। ਇਹ ਹਾਲ ਯੂਪੀ ਦੇ ਵਿੱਚ ਤਾਂ ਐਕਸਪੈਕਟ ਕੀਤੇ ਜਾਂਦੇ ਸੀ, ਅੱਜ ਕੱਲ ਪਤਾ ਨਹੀਂ ਕੀ ਹਾਲ ਹੈ, ਲੇਕਿਨ ਪੰਜਾਬ 'ਚ ਯੂਪੀ ਵਾਲੇ ਹਾਲਾਤ ਜ਼ਰੂਰ ਲੱਗਦੇ ਆ ਬਣ ਗਏ।
ਤੇ ਉਹ ਗੱਲ ਇਹ ਆ ਵੀ ਅੱਜ ਅਸੀਂ RTI ਕਢਾਈ ਆ, 1500 ਪੁਲਿਸ ਕਰਮਚਾਰੀ ਤਾਂ ਕੇਜਰੀਵਾਲ ਤੇ ਉਹਦੇ ਮਿਨਿਸਟਰਾਂ ਤੇ MLA ਦੀ ਰਾਖੀ ਦਿੱਲੀ ਤੈਨਾਤ ਹੋਇਆ ਵਾ ਪੁਲਿਸ ਦਾ। ਇੱਥੇ ਜਿੰਨੇ ਵਜ਼ੀਰ ਨੇ, ਜਿੰਨੇ MLA ਨੇ, ਇਹਨਾਂ ਦੀ ਰਾਖੀ ਤੇ ਹੈ, ਇਹਨਾਂ ਦੇ ਰਿਸ਼ਤੇਦਾਰਾਂ ਦੀ ਰਾਖੀ ਤੇ ਵੀ ਪੁਲਿਸ ਤੁਰੀ ਫਿਰਦੀ ਆ, ਵਿਆਹ ਸ਼ਾਦੀਆਂ ਭੋਗਾਂ ਤੇ ਲਈ ਫਿਰਦੀ ਆ। ਸਹਿਮਿਆ ਹੋਇਆ, ਡਰਿਆ ਹੋਇਆ ਪੰਜਾਬ ਜਿਹੜਾ ਹੈ, ਇਸੇ ਕਰਕੇ ਕੋਈ ਕਾਰੋਬਾਰ ਕਰਨ ਨੂੰ ਤਿਆਰ ਹੀ ਹੈ ਨਹੀਂ। ਤੇ ਅਫਸਰ ਵੀ ਮਤਲਬ ਕਿਉਂਕਿ ਅਫਸਰਾਂ ਨੂੰ ਕੋਈ ਪ੍ਰੋਪਰ ਡਾਇਰੈਕਸ਼ਨ ਨਹੀਂ ਮਿਲ ਰਹੀ। ਅਫਸਰਸ਼ਾਹੀ ਕਹਿੰਦੀ ਆ ਵੀ ਕੰਮ ਨਾ ਕਰਨਾ ਚੰਗੀ ਗੱਲ ਆ। ਕਾਂਗਰਸ ਨੇ ਰਾਜਸੀ ਸੱਤਾ ਹਥਿਆਉਣ ਲਈ ਨੀਵੀਂ ਤੋਂ ਨੀਵੀਂ ਪੱਧਰ ਤੇ ਵੀ ਜਾ ਸਕਦੀ ਆ। ਮਤਲਬ ਹੁਣ ਤੁਸੀਂ ਦੇਖ ਰਹੇ ਹੋ, ਸਿਰਫ ਇੱਥੇ ਡਰਦੇ ਮਾਰੇ ਵੀ ਇਹ ਹੁਣ ਛਿੱਤਰ ਪੈਣਗੇ, ਆਪ ਵਾਲਿਆਂ ਦੇ ਤਾਂ ਪੈਣਗੇ ਵੀ ਅਸੀਂ ਕਾਹਨੂੰ ਖਾਣੇ ਆ। ਇੱਥੇ ਕਹਿੰਦੇ ਅਸੀਂ ਮੁਕਾਬਲੇ 'ਚ ਲੜਨਾ ਤੇ ਬਾਕੀ ਥਾਵਾਂ ਤੇ ਕਹਿੰਦੇ ਅਸੀਂ ਇਕੱਠਿਆਂ ਨਹੀਂ ਲੜਨਾ। ਹੁਣ ਪੰਜਾਬ ਦੇ ਵਿੱਚ ਬਾਹਰਲੇ ਕਬਜ਼ਾ ਕਰਦੇ ਜਾ ਰਹੇ ਆ, ਜ਼ਮੀਨਾਂ ਖਰੀਦ ਰਹੇ ਆ, ਦੁਕਾਨਾਂ ਖਰੀਦ ਰਹੇ ਆ। ਇੱਕ ਤਾਂ ਗੁਰੂ ਨੇ ਬਖਸ਼ਿਸ਼ ਕੀਤੀ, ਸਾਨੂੰ ਮੌਕਾ ਮਿਲਿਆ, ਇੱਕ ਤਾਂ ਅਸੀਂ ਇਹ ਰੋਕ ਲਾ ਦੇਣੀ ਆ ਵੀ ਪੰਜਾਬ ਤੋਂ ਬਾਹਰਲਾ, ਕਿਉਂਕਿ ਸਾਨੂੰ ਨਹੀਂ ਜੇ ਖਰੀਦਣ ਦਿੰਦੇ।
ਹਿਮਾਚਲ 'ਚ ਨਹੀਂ ਖਰੀਦਣ ਦਿੰਦੇ, ਰਾਜਸਥਾਨ ਨਹੀਂ ਖਰੀਦਣ ਦਿੰਦੇ, ਤੇ ਫਿਰ ਸਾਡੇ ਕੋਲ ਕਿਉਂ? ਅਸੀਂ ਕਿਤੇ ਉਹ ਰੋਕ ਲਾਉਣੀ ਆ। ਇੱਕ ਫੈਸਲਾ ਕਰਤਾ ਵੀ ਮਤਲਬ ਬਾਹਰਲਾ ਕੋਈ ਵੀ ਪੰਜਾਬ ਦੇ ਵਿੱਚ ਨੌਕਰੀ ਨਹੀਂ ਲੈ ਸਕੇਗਾ, ਕਿਉਂਕਿ ਹੱਦੇ ਕਰਤੀ। 25 ਅਸੀਂ RTI ਕਢਾਈ ਆ, 2500 ਸਹਾਇਕ ਲਾਈਨਮੈਨ ਰੱਖੇ, 754 ਬਾਹਰਲੇ ਸੂਬਿਆਂ ਦੇ ਆ, 68 ਵੈਟਰਨਰੀ ਅਫਸਰ ਰੱਖੇ, 48 ਬਾਹਰਲੇ ਸੂਬਿਆਂ ਦੇ ਆ, 7 ਪੁਲਿਸ ਇੰਸਪੈਕਟਰ ਰੱਖੇ, 6 ਬਾਹਰਲੇ ਸੂਬਿਆਂ ਦੇ ਆ, 350 ਜੇਈ ਰੱਖੇ, 200 ਤੋਂ ਵੱਧ ਬਾਹਰਲੇ ਸੂਬਿਆਂ ਦੇ ਆ। ਮਤਲਬ ਇਹ 25 ਪਟਵਾਰੀ ਤੁਸੀਂ ਦੇਖਿਆ ਹੋਣਾ ਹਰਿਆਣੇ ਦੇ ਵਿੱਚੋਂ, ਭਗਵੰਤ ਮਾਨ ਉਹਨੇ ਆਪਣੇ ਨਵੇਂ ਸਹੁਰਿਆਂ ਦੇ ਪਿੰਡੋਂ ਰੱਖ ਲਏ 25।
ਹਾਂ ਹਾਂ, ਅੱਛਾ,
ਮਤਲਬ ਵੀ ਉਹ ਜ਼ਿਆਦਾ ਚੰਗੇ ਸੀ, ਪਰ ਪੰਜਾਬ ਦਾ ਮੁੰਡਾ ਉਹਨਾਂ ਨੂੰ ਕੋਈ ਚੰਗਾ ਹੀ ਨਹੀਂ ਲੱਗਦਾ।
ਹੂੰ।
ਮਤਲਬ ਹੱਦ ਕਰ ਰਹੇ ਆ ਵੀ ਪੰਜਾਬ ਦੇ ਬੱਚਿਆਂ ਨੂੰ ਬਿਲਕੁਲ ਬੇਵਾਰਸ ਲਾਵਾਰਸ ਬਣਾ ਕੇ ਸੁੱਟਿਆ ਪਿਆ।
ਅੱਛਾ ਚੰਦੂ ਸਾਹਿਬ, ਤੁਸੀਂ ਕਰੋ ਹੁਣ ਪ੍ਰਚਾਰ, ਆਪਾਂ ਨਾਲ ਹੀ ਆ ਤੁਹਾਡੇ ਪੂਰਾ ਦਿਨ ਤੇ ਦੇਖਾਂਗੇ ਕਿ ਪ੍ਰਚਾਰ ਦੀ ਪੂਰੀ ਪ੍ਰਕਿਰਿਆ ਤੁਹਾਡੀ ਕੀ ਹੈ, ਕਿਵੇਂ ਇਸ਼ੂਜ਼ ਐਡਰੈਸ ਹੁੰਦੇ ਨੇ, ਕਿਵੇਂ ਤੁਸੀਂ ਦਫ਼ਤਰਾਂ ਦੇ ਉਦਘਾਟਨ ਕਰਦੇ ਹੋ, ਕਿਵੇਂ ਸਾਰਾ ਪ੍ਰੋਗਰਾਮ ਰਹਿੰਦਾ। ਤਾਂ ਤੁਸੀਂ ਜੁੜੇ ਰਹੋ PTC News ਦੇ ਨਾਲ, ਅੱਗੇ ਵੀ ਅਸੀਂ ਇਸੇ ਤਰੀਕੇ ਦੇ ਨਾਲ ਰਾਬਤਾ ਜਿਹੜਾ ਹੈਗਾ ਉਹ ਜਾਰੀ ਰੱਖਾਂਗੇ। ਬੇਹੱਦ ਖਾਸ ਇੱਕ ਤਸਵੀਰ ਜਿਹੜੀ ਕਿ ਬੇਹੱਦ ਜ਼ਿਆਦਾ ਇੰਪੋਰਟੈਂਟ ਵੀ ਆ, ਇੱਕ ਐਸਾ ਵਿਅਕਤੀ ਜਿਹਦੀ ਬਾਂਹ ਕੱਟੀ ਹੋਈ ਆ ਪੂਰੀ, ਲੇਕਿਨ ਹੱਥ ਦੇ ਵਿੱਚ ਉਹਨਾਂ ਨੇ ਅਕਾਲੀ ਦਲ ਦਾ ਇਹ ਝੰਡਾ ਫੜਿਆ ਹੋਇਆ, ਅਕਾਲੀ ਦਲ ਦਾ ਚੋਣ ਨਿਸ਼ਾਨ ਫੜਿਆ ਹੋਇਆ, ਗਲੇ ਦੇ ਵਿੱਚ ਬੈਨਰ ਪਾਏ ਹੋਏ ਨੇ ਤੇ ਅਕਾਲੀ ਦਲ ਦੇ ਉਮੀਦਵਾਰ Prem Singh Chandumajra ਦੀ ਸਪੋਰਟ ਦੇ ਵਿੱਚ ਆਏ ਨੇ। ਕੀ ਨਾਮ ਹੈ ਜੀ?
ਮੇਰਾ ਨਾਂ ਜੀ ਅਵਤਾਰ ਚੰਦ ਸਨ ਆਫ ਪ੍ਰਕਾਸ਼ ਚੰਦ ਹੈ ਜੀ।
ਕੀ ਲੱਗਦਾ ਕਿ ਅਗਰ Prem Singh Chandumajra ਜਿੱਤਣਗੇ ਤਾਂ ਫਾਇਦਾ ਹੋਏਗਾ ਇਸ ਹਲਕੇ ਨੂੰ, ਇਲਾਕੇ ਨੂੰ?
ਹਾਂਜੀ ਹਾਂਜੀ, ਇਸ ਹਿਸਾਬ ਨਾਲ ਇਹਨੇ ਪਹਿਲਾਂ ਕੰਮ ਕੀਤੇ ਆ ਔਰ ਇਹਨਾਂ ਦੀ ਸੋਚ ਹੈ ਅਗਾਂਹ ਵਧੂ ਸੋਚ ਰੱਖਣ ਵਾਲੇ, ਸੂਝਵਾਨ, ਸਮਝਦਾਰ, ਪੜ੍ਹੇ ਲਿਖੇ, ਅਣਥੱਕ ਮਿਹਨਤੀ ਸਮਾਜ ਸੇਵਕ ਆ। ਉਹ ਹਿਸਾਬ ਨਾਲ ਤਾਂ ਪਰਮਾਤਮਾ ਇਹਨਾਂ ਦੀ ਜ਼ਰੂਰ ਸੁਣੂਗਾ।
ਧੰਨਵਾਦ ਜੀ ਗੱਲਬਾਤ।
Okay, thank you.
ਤਾਂ ਅੱਗੇ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਕਿਉਂਕਿ ਇਹ ਚੋਣ ਦਫ਼ਤਰ ਦੀ ਸ਼ੁਰੂਆਤ ਅੱਜ ਕੀਤੀ ਗਈ ਹੈ। ਤਾਂ ਇੱਥੇ Prem Singh Chandumajra ਆਪਣਾ ਪਹਿਲਾ ਚੋਣ ਜਲਸਾ ਐਡਰੈਸ ਕਰ ਰਹੇ ਨੇ। ਤਾਂ ਤਸਵੀਰਾਂ ਦਿਖਾ ਦਿੰਦੇ ਆ, ਚੋਣ ਜਲਸਾ ਜਿਹੜਾ ਐਡਰੈਸ ਕੀਤਾ ਜਾ ਰਿਹਾ Prem Singh Chandumajra ਵੱਲੋਂ। ਹਾਲਾਂਕਿ ਸਵੇਰੇ 6 ਵਜੇ ਤੋਂ ਇਹ ਪ੍ਰਚਾਰ ਜਿਹੜਾ ਹੈਗਾ ਇਹਨਾਂ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਤੇ ਚੰਦੂਮਾਜਰਾ ਸਾਹਿਬ ਸਪੀਚ ਕਰ ਰਹੇ ਨੇ, ਤਕਰੀਰ ਕਰ ਰਹੇ ਨੇ। ਪ੍ਰੋਗਰਾਮ ਬੰਗਾ ਤੋਂ ਸ਼ੁਰੂ ਹੋਏ ਨੇ। ਅੱਜ ਬੰਗਾ ਦੇ ਵਿੱਚ, ਨਵਾਂ ਸ਼ਹਿਰ ਦੇ ਵਿੱਚ, ਤਮਾਮ ਅਲੱਗ-ਅਲੱਗ ਜਗ੍ਹਾ ਦੇ ਵਿੱਚ ਉਹਨਾਂ ਦੀਆਂ ਤਕਰੀਰਾਂ, ਚੋਣ ਜਲਸੇ ਇਸੇ ਤਰੀਕੇ ਨਾਲ ਚੱਲਦੇ ਰਹਿਣਗੇ ਤੇ ਤੁਹਾਨੂੰ ਅਸੀਂ ਦਿਖਾਉਂਦੇ ਵੀ ਰਵਾਂਗੇ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਪ੍ਰਚਾਰ ਪੂਰਾ ਦਿਨ ਕੀਤਾ ਜਾਂਦਾ ਹੈ। ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਇਸ ਸਮੇਂ ਮੌਜੂਦ ਹਾਂ, ਕਿਉਂਕਿ ਲਗਾਤਾਰ ਪ੍ਰਚਾਰ ਜਿਹੜਾ ਹੈਗਾ Prem Singh Chandumajra ਹੋਰਾਂ ਦਾ ਚੱਲ ਰਿਹਾ। ਬੀਬੀਆਂ ਕੀ ਸੋਚ ਰਹੀਆਂ ਨੇ, ਬੀਬੀਆਂ ਨੂੰ ਕੀ ਲੱਗਦਾ ਹੈ, ਆਖਿਰਕਾਰ ਇਹਨਾਂ ਦੇ ਕੀ ਮਸਲੇ ਨੇ, ਇਸੇ ਬਾਰੇ ਗੱਲਬਾਤ ਕਰ ਲੈਣੇ। ਸਾਡੇ ਨਾਲ ਕੁਝ ਬੀਬੀਆਂ ਮੌਜੂਦ ਨੇ। ਕੀ ਨਾਮ ਹੈ ਜੀ ਤੁਹਾਡਾ?
ਸ਼ਰਨਜੀਤ ਕੌਰ।
ਸ਼ਰਨਜੀਤ ਜੀ, ਕੀ ਮੰਨਦੇ ਹੋ ਤੁਸੀਂ, ਪਹਿਲਾਂ ਤਾਂ ਮਸਲੇ ਕੀ ਆ ਅਨੰਦਪੁਰ ਸਾਹਿਬ ਹਲਕੇ ਦੇ ਮਹਿਲਾਵਾਂ ਦੇ, ਬੀਬੀਆਂ ਦੇ ਮਸਲੇ ਕੀ ਆ?
ਸਰ, ਸਾਨੂੰ ਪਹਿਲਾਂ ਪਿੰਡ ਤੋਂ ਪੱਧਰ ਤੌਰ ਤੇ ਸਾਨੂੰ ਸਿਹਤ ਔਰ ਐਜੂਕੇਸ਼ਨ ਸਾਡੇ ਬੱਚਿਆਂ ਲਈ, ਉਹ ਤੋਂ ਬਾਅਦ ਬੱਚਿਆਂ ਨੂੰ ਨੌਕਰੀਆਂ। ਸਾਨੂੰ ਕਿਸੇ ਸਰਕਾਰ ਤੋਂ ਨਾ ਕੋਈ 1000 ਰੁਪਏ ਚਾਹੀਦੇ ਆ, ਨਾ ਸਾਨੂੰ ਕੋਈ ਬਿਜਲੀ ਫ੍ਰੀ ਚਾਹੀਦੀ ਆ, ਨਾ ਸਾਨੂੰ ਕੋਈ ਹੋਰ ਡਿਮਾਂਡ ਚਾਹੀਦੀ ਆ। ਸਿਰਫ ਸਾਡੇ ਬੱਚਿਆਂ ਨੂੰ ਰੁਜ਼ਗਾਰ ਸਾਰਾ ਕੁਝ ਦਿੱਤਾ ਜਾਵੇ, ਜਿਸ ਕਾਰਨ ਸਾਡੇ ਬੱਚੇ ਆਪਣਾ ਖਰਚੇ ਆਪ ਕਰ ਸਕਣ, ਆਪਣੇ ਮਾਪੇ ਨੂੰ ਪਾਲ ਸਕਣ।
ਅਸੀਂ ਕਹਿੰਦੇ ਵੀ ਵਾਅਦੇ ਕਰ ਜਾਂਦਾ ਆ, ਕੋਈ ਵੀ ਆਉਂਦੇ ਆ, ਵਾਅਦੇ ਨਾਲ ਨਿਭਾਉਂਦਾ ਕੋਈ ਨਹੀਂ, ਪਰ ਇਹ ਨਿਭਾਊਗੇ। ਇਹ ਬਾਬੇ ਦੀ ਤੱਕੜੀ ਆ। ਅਸੀਂ ਸਵੇਰੇ ਵੀ ਸੁਲਤਾਨਪੁਰ ਨੂੰ ਜਾਣਾ, ਇਹਦੇ ਬਾਰੇ ਸਭ ਕੁਝ ਸੋਚੂਗਾ ਮਹਾਰਾਜ, ਪਰ ਅਸੀਂ ਹੋਰ ਕਿਸੇ ਬਾਰੇ।
ਚੰਦੂਮਾਜਰਾ ਸਾਹਿਬ, ਤੁਸੀਂ ਕਹਿੰਦੇ ਚੰਦੂਮਾਜਰਾ ਸਾਹਿਬ।
ਹਾਂ, ਬਹੁਤ ਅੱਛਾ ਬੰਦਾ, ਬਹੁਤ ਅੱਛਾ ਬੰਦਾ ਹੈ, ਹਾਂ।
ਅਸੀਂ ਤਾਂ ਅੱਜ ਤੱਕ ਆਪਣੇ ਪੰਥ ਨੂੰ ਨਹੀਂ ਛੱਡਿਆ। ਹਾਂ, ਅੰਮ੍ਰਿਤ ਛਕਿਆ ਆ, ਅੱਜ ਤੱਕ ਪੰਥ ਨੂੰ ਵੋਟ ਪਾਉਣੀ ਪਾਵਾਂਗੇ। ਪਾਉਂਦੇ ਵੀ ਆਏ ਆ, ਜਦ ਦੇ ਦੰਗਿਆਂ ਤੋਂ, 84 ਦੇ ਦੰਗਿਆਂ ਤੋਂ ਆਏ ਆ, ਪੰਥ ਨੂੰ ਵੋਟ ਪਾਉਂਦੇ ਆਏ ਆ। ਅਸੀਂ ਦੇਖਿਆ ਦੰਗੇ ਉੱਥੇ 84 ਦੇ, ਕੋਲਿਆਂ ਦੀਆਂ ਗੱਡੀਆਂ 'ਚ ਜਾਏ, ਘਰ ਘਰ ਰੰਡੀਆਂ ਕੀਤੀਆਂ, ਕੋਈ ਫਾਇਦਾ ਹੋਇਆ? ਏਦਾਂ ਆ, ਲੋਕ ਕਦੀ ਇੱਧਰ ਹੋ ਜਾਂਦੇ, ਕਦੀ ਇੱਧਰ, ਪਰ ਅਸੀਂ ਪੰਥ ਤੋਂ ਨਹੀਂ ਪਿੱਛੇ ਹਟਣਾ, ਨਾ ਹਟਣਾ ਆ।
ਕਰਦੇ ਅਕਾਲੀ ਦਲ ਦੀ ਜ਼ਰੂਰਤ ਕਿੰਨੀ ਪੰਜਾਬ 'ਚ ਮਹਿਸੂਸ?
ਹਾਂਜੀ, ਬਹੁਤ ਜ਼ਰੂਰਤ ਹੈ ਇਸ ਵੇਲੇ, ਉਹੀ ਪੰਜਾਬ ਨੂੰ ਬਚਾ ਸਕਦੇ ਆ ਜੀ। ਹਾਂਜੀ, ਹੋਰ ਨਹੀਂ ਕੋਈ ਪਾਰਟੀ ਬਚਾ ਸਕਦੀ।
ਕਿਵੇਂ ਕਿੰਨੇ ਕਿੰਨੇ ਕੁ ਕੰਮ ਕਿੰਨੇ ਕੁ ਕੀਤੇ ਉਹਨਾਂ ਨੇ?
ਬਹੁਤ ਕੰਮ ਕੀਤੇ ਬਾਦਲ ਸਾਹਿਬ ਨੇ, ਪਹਿਲਾਂ ਬਹੁਤ ਕੰਮ ਕੀਤੇ ਆ।
ਅੱਜ ਤੱਕ ਕਾਂਗਰਸ ਨੇ ਵੀ 40-50 ਸਾਲ ਰਾਜ ਕੀਤਾ, ਹੁਣ ਆਮ ਪਾਰਟੀ, ਕਿਸੇ ਨੇ ਕਿਸੇ ਵੀ ਧਰਮ ਦੀ ਕੋਈ ਯਾਦਗਾਰ ਜਾਂ ਕਿਸੇ ਦਾ ਨਾਂ ਨਹੀਂ ਲਿਆ। ਪੰਜਾਬ ਦੀਆਂ ਜਿੰਨੀਆਂ ਵੀ ਯਾਦਗਾਰਾਂ ਬਣਾਈਆਂ, ਸ਼੍ਰੋਮਣੀ ਅਕਾਲੀ ਦਲ ਨੇ ਬਣਾਈਆਂ। ਜਿੰਨੇ ਹਾਈਵੇ ਰੋਡ ਨਿਕਲੇ, ਸ਼੍ਰੋਮਣੀ ਅਕਾਲੀ ਦਲ ਨੇ ਬਣਾਏ, ਕਿਉਂਕਿ ਇਹ ਪੰਜਾਬ ਦੀ ਇੱਕ ਖੇਤਰੀ ਪਾਰਟੀ ਆ, ਇਹ ਪੰਜਾਬ ਦੀ ਸੋਚ ਮੁਤਾਬਿਕ ਚੱਲਦੀ ਆ। ਬਾਕੀ ਜਿੰਨੀਆਂ ਵੀ ਪਾਰਟੀਆਂ ਦਿੱਲੀ ਤੋਂ ਚੱਲ ਰਹੀਆਂ।
ਲਗਾਤਾਰ ਕੈਂਪੇਨ ਜਾਰੀ ਹੈ। ਚੰਦੂਮਾਜਰਾ ਸਾਹਿਬ, ਪਹਿਲਾਂ ਤਾਂ ਇਹ ਦੱਸੋ ਗਰਮੀ ਦਾ ਕਿੰਨਾ ਕੁ ਪ੍ਰਭਾਵ ਹੈਗਾ ਕੈਂਪੇਨ ਤੇ? ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਹੁਣ ਤਾਂ ਸਕੂਲਾਂ 'ਚ ਵੀ ਛੁੱਟੀਆਂ ਕਰਤੀਆਂ, ਪਰ ਸਿਆਸਤਦਾਨਾਂ ਨੂੰ ਤਾਂ ਜਾਣਾ ਹੀ ਪੈਣਾ, ਸਰਨਾ ਹੀ ਨਹੀਂ।
ਦੇਖੋ, ਸਿਆਸਤਦਾਨਾਂ ਨੂੰ ਨਾ ਤਾਂ ਐਤਵਾਰ ਨੂੰ ਛੁੱਟੀ ਹੁੰਦੀ ਆ, ਨਾ ਕੋਈ ਟਾਈਮ ਹੁੰਦਾ ਵੀ ਫਲਾਣੇ ਟਾਈਮ ਤੇ ਛੁੱਟੀ ਆ। ਤੁਸੀਂ ਹੁਣ ਦੇਖ ਰਹੇ ਹੋ ਵੀ ਜੇਠ ਦਾ ਮਹੀਨਾ, ਤਪਦੀ ਧੁੱਪ ਆ ਔਰ ਦੁਪਹਿਰ ਦਾ ਟਾਈਮ ਆ, ਲੂ ਵਗ ਰਹੀ ਆ। ਮੌਸਮ ਵਿਗਿਆਨੀ ਕਹਿੰਦੇ ਘਰੋਂ ਬਾਹਰ ਨਾ ਨਿਕਲੋ। ਅੱਜ ਬੱਚਿਆਂ ਨੂੰ ਲੈ ਕੇ ਮਾਵਾਂ, ਸਾਡੀਆਂ ਭੈਣਾਂ, ਬਜ਼ੁਰਗ ਆ, 100 ਸਾਲ ਤੋਂ ਉੱਤੇ ਨੇ ਬਜ਼ੁਰਗ, 100 ਸਾਲ ਤੋਂ ਉੱਪਰ ਉਮਰ ਆ, ਦੇਖੋ ਕਿਵੇਂ ਫੇਰ ਵੀ ਇੰਤਜ਼ਾਰ ਕਰਦੇ ਰਹੇ 2 ਘੰਟੇ।
ਫਿਰ ਵੀ ਇੰਤਜ਼ਾਰ ਕਰ ਰਹੇ ਨੇ। ਇਹ ਚੋਣਾਂ ਦਾ ਇੱਕ ਤਰੀਕੇ ਨਾਲ ਚਾਅ ਵੀ ਹੈਗਾ ਇਹ।
ਇਹ ਚਾਅ ਵੀ ਆ ਤੇ ਇੱਕ ਗਰੰਟੀ ਵੀ ਆ, ਇੱਕ ਲੋਕਾਂ ਦੇ ਮਨ 'ਚ ਇੱਕ ਵਲਵਲਾ ਵੀ ਆ ਵੀ ਇਸ ਵਾਰੀ ਤੁਹਾਨੂੰ ਜਿਤਾਉਣਾ ਹੀ ਜਿਤਾਉਣਾ, ਇਸ ਵਾਰੀ ਲੋਕ ਸਭਾ ਵੀ ਤੁਹਾਨੂੰ ਪਹੁੰਚਾਉਣਾ ਹੀ ਪਹੁੰਚਾਉਣਾ।
ਇਸ ਪੂਰੇ ਦਿਨ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਬੰਗਾ ਸ਼ਹਿਰ ਦੇ ਵਿੱਚ ਇਸੇ ਤਰੀਕੇ ਨਾਲ ਕੈਂਪੇਨ ਜਾਰੀ ਰਹੀ, ਲੇਕਿਨ ਆਖਰੀ ਫਤਵਾ ਲੋਕਾਂ ਨੇ ਦੇਣਾ, ਉਹ 4 ਜੂਨ ਨੂੰ ਪਤਾ ਲੱਗੇਗਾ। ਕੈਮਰਾਮੈਨ ਬਨੀ ਚੌਹਾਨ ਦੇ ਨਾਲ ਰਵਿੰਦਰ ਮੀਤ, PTC news, Banga, Anandpur Sahib.